ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Dhillonbrother dairyfarm channel ਤੇ। ਅੱਜ ਸ਼ੁਰੂ ਕਰਨ ਲੱਗੇ ਆ ਨਵੀਂ ਵੀਡੀਓ। ਮੀਂਹ ਪਿਆ ਸਵੇਰ ਦਾ, ਤਿੰਨ ਚਾਰ ਵਾਰਾਂ ਝੁੱਟੀ ਲਾ ਗਿਆ ਸਵੇਰ ਦੀ, ਤੇ ਆਏ ਸੀ ਗੇੜਾ ਮਾਰਨ ਝੋਨੇ ਨੂੰ, ਵੱਟ ਵੁੱਟ ਨਾ ਟੁੱਟੀ ਹੋਵੇ ਕੋਈ। ਬੱਦਲ ਅਜੇ ਵੀ ਵਾਧੂ। ਝੋਨੇ ਨੂੰ ਮਾਰਦੇ ਗੇੜਾ ਚਾਰ ਚੁਫੇਰੇ, ਵੱਟ ਵੁੱਟ ਨਾ ਟੁੱਟੀ ਹੋਵੇ ਕੋਈ। ਅੱਗੇ ਪਹਿਲੋਂ ਮੀਂਹ ਪਿਆ ਤਿੰਨ ਚਾਰ ਦਿਨ ਪਹਿਲਾਂ ਅੱਜ ਤੋਂ, ਤੇ ਆਪਾਂ ਵੱਟਾਂ ਪਾਈਆਂ ਸੀ ਨਵੀਆਂ, ਵੱਡੀ ਵੱਟ, ਤੇ ਉਹ ਨਵੀਂ ਵੱਟ ਹੋਣ ਕਰਕੇ ਟੁੱਟ ਗਈ ਸਾਰੀ। ਤਿੰਨਾਂ ਚਾਰਾਂ ਕਰਮਾਂ ਦਾ ਪਾੜ ਪੈ ਗਿਆ ਸੀ, ਬੜੀ ਔਖੀ ਬੰਨੀ ਉਦਣ। ਫਿਰ ਨੇ ਦੁਬਾਰਾ ਟੁੱਟੀ ਟੱਟੀ ਤਾਂ ਨਹੀਂ ਕਿਤੇ ਹੋਰ। ਝੋਨਾ ਵੀ ਵਧੀਆ ਖਲੋਤਾ ਆਪਣਾ, ਮੱਕੀ ਵਾਲਾ ਹੋਣ ਕਰਕੇ ਲੇਟ ਆ, ਤੇ ਨਾਲ ਵਾਲੇ ਝੋਨੇ ਵਧੀਆ। ਢਿੱਲੋਂ ਸਾਹਿਬ, ਨਾਲ ਵਾਲੇ ਝੋਨੇ ਬਹੁਤ ਵੱਡੇ ਹੋਏ ਤੇ ਆਪਣਾ ਝੋਨਾ ਛੋਟਾ ਹੀ ਅਜੇ, ਪੰਜ ਚਾਰ ਦਿਨ ਹੀ ਹੋਏ ਅਜੇ ਲੱਗੇ ਨੂੰ। ਮੱਕੀ ਵਾਲਾ ਸੀ ਤੇ ਤਾਂ ਕਰਕੇ ਲੇਟ।
ਥੱਲੇ ਆ ਜਾ ਥੱਲੇ।
ਉਹ ਉੱਥੋਂ ਸਾਹਮਣੇ ਉਦਣ ਪਿਆ ਸੀ ਪਾੜ, ਇੱਕ ਇੱਥੋਂ, ਇੱਕ ਉਹ ਸਾਹਮਣੇ ਟਾਵਰ ਕੋਲੋਂ। ਵੇਹਨੇ ਦੁਬਾਰਾ ਕਿਤੇ ਟੁੱਟੀ ਟੱਟੀ ਤਾਂ ਨਹੀਂ। ਆਵੇ ਇੱਥੋਂ ਟੁੱਟਾ ਸੀ ਉਦਣ, ਮੈਂ ਤੇ ਨਾਲ ਚਾਚਾ ਜੀ ਸੀ, ਅਸੀਂ ਬੰਨਿਆ ਦੋਵਾਂ ਜਣਿਆਂ ਨੇ ਮਸਾਂ, ਅੱਧਾ ਅੱਧਾ ਘੰਟਾ ਲੱਗਾ ਘੱਟੋ ਘੱਟ, ਅੱਧਾ ਪੌਣਾ ਘੰਟਾ ਆ ਇੰਨੀ ਕੁ ਬੰਨਣ ਤੇ। ਤੇ ਉਦਣ ਗੇੜਾ ਮਾਰ ਕੇ ਅਸੀਂ ਆਹ ਬੰਨ੍ਹ ਕੇ ਘਰੇ ਗਏ ਆ, ਸ਼ਾਮ ਨੂੰ ਦੁਬਾਰਾ ਆਏ ਤੇ ਇੱਥੋਂ ਖੁਰੀ ਪਈ ਸੀ,
ਥੱਲੇ ਹੀ ਜਾਂਦੀ ਬਾਈ।
ਇੱਥੋਂ ਆਹ ਖੁਰੀ ਪਈ ਸੀ। ਇਹ ਵੱਟਾਂ ਨਵੀਆਂ ਸਾਰੀਆਂ ਪਾਈਆਂ, ਉਹ ਉਹ ਪੈਪ ਤੱਕ ਤੇ ਇਧਰੋਂ ਉਹ ਸਾਰੀ ਵੱਟ ਉਹ ਟਾਵਰ ਤੱਕ। ਇਹ ਦੋ ਵੱਟਾਂ ਨਵੀਆਂ ਪਾਈਆਂ ਐਤਕੀ ਸਾਰੀਆਂ ਵਾਹ ਕੇ, ਖੁੱਡਾਂ ਬਹੁਤ ਸੀ ਵਿੱਚ ਤੇ ਤਾਂ ਕਰਕੇ ਇਹ ਜ਼ਿਆਦੀਆਂ ਖੁਰ ਗਈਆਂ, ਨਹੀਂ ਤਾਂ ਇੰਨੀ ਨਹੀਂ ਸੀ ਖੁਰਦੀ ਹੁੰਦੀ, ਪਹਿਲਾਂ ਵੀ ਮੀਂਹ ਆਉਂਦੇ ਹੀ ਰਹੇ, ਤਾਂ ਕਰਕੇ ਐਤਕੀ ਜ਼ਿਆਦਾ ਖੁਰ ਗਈ। ਥਾਂ ਵਾਹਵਾ ਖੁਰ ਗਿਆ।
ਇੱਥੋਂ ਪੱਕਾ ਨਾ, ਇੱਥੋਂ ਨਹੀਂ ਹੋਈ ਤਾਂ ਨਹੀਂ ਇੱਥੋਂ ਬੜੀ ਹੋਈ ਸੀ ਕੋਈ।
ਉੱਥੇ ਵੀ ਮਿੱਟੀ ਵਾਧੂ ਇਕੱਠੀ ਹੋ ਗਈ, ਇੱਥੇ ਵੀ, ਉਹ ਉੱਥੇ ਵੀ ਹੋ ਗਈ, ਉੱਥੇ ਵੀ ਚੱਲਦੇ। ਇੱਧਰ ਤਾਂ ਠੀਕ ਹੈ ਨਾ, ਨਹੀਂ ਖੁੱਡ ਖੁੱਡ ਕੋਈ।
ਹੂੰ।
ਚੱਲ ਆ ਜਾ, ਉਹ ਉੱਥੇ ਚੱਲਦੇ ਆਂ।
ਇੱਥੇ
ਐਂ ਕਰ, ਉਹ ਕਹੀ ਪਈ ਨੱਕੇ 'ਚ, ਜਾਂ ਚੁੱਕ ਲਿਆ।
ਹੂੰ।
ਖੁੱਡ ਪਈ ਹੋਊਗੀ ਤੇ ਬੰਦ ਕਰ ਲਾਂਗੇ, ਨਹੀਂ ਦੁਬਾਰਾ ਆਉਣਾ ਪੈਣਾ ਕਹੀ ਲੈਣ।
ਬੱਦਲ ਅਜੇ ਵੀ ਹੈਗਾ ਉੱਤੇ ਤੇ ਮੀਂਹ ਫਿਰ ਨਾ ਆ ਜਾਏ ਰਾਤ ਨੂੰ। ਆਹ ਝੋਨਾ ਤਾਂ ਜਦੋਂ ਆਹ ਖੁਰੀ ਵੱਟ, ਆਹ ਝੋਨਾ ਤਾਂ ਵਿਖਣੋਂ ਹਟ ਗਿਆ ਸੀ ਉਦਣ, ਬਰਾਬਰ ਹੋ ਗਿਆ ਸੀ। ਆ ਜਾ ਚਲੀਏ ਜਾ ਮੈਨੂੰ ਦੇ। ਆਹ ਪੈਲੀ ਨੀਵੀਂ ਏ, ਆਹ ਉੱਚੀ ਏ ਤੇ ਉਹ ਪਰਲੀ ਏ, ਉਹ ਵੀ ਦੋ ਤਿੰਨ ਉਂਗਲਾਂ ਦਾ ਫਰਕ ਏ ਆਪਣੇ ਨਾਲੋਂ। ਉਹਨਾਂ ਦਾ ਪਾਣੀ ਫਿਰ ਆਪਣੇ ਵੱਲ ਤੇ ਆਪਣਾ ਫਿਰ ਥੱਲੇ ਜਾਈ ਗਿਆ। ਬੜੀਆਂ ਔਖੀਆਂ ਵੱਟਾਂ ਬੰਨੀਆਂ ਉਦਣ। ਇੱਕ ਮਿੱਟੀ ਵੀ ਖੁਰ ਜਾਂਦੀ ਨੇੜਿਓਂ ਨੇੜਿਓਂ, ਝੋਨਾ ਖਰਾਬ ਕੀਤਾ ਮਿੱਟੀ ਪੁੱਟ ਪੁੱਟ ਕੇ, ਉਹ ਵੱਖਰਾ। ਬਾਕੀ ਪਾਣੀ ਅਜੇ ਵੀ ਵੱਟਾਂ ਤੇ, ਧਿਆਨ ਨਾਲ ਤੁਰੀ, ਤਿਲਕ ਨਾ ਜਾਈ। ਆਹ ਉਦਣ ਪਿਆ ਸੀ ਪਾੜ, ਤਿੰਨਾਂ ਕੁ ਕਰਮਾਂ ਦਾ ਹੈਗਾ, ਬੜਾ ਔਖਾ ਬੰਨਿਆ ਸੀ ਇਹ ਵੀ। ਪਹਿਲੋਂ ਬੰਨਿਆ ਮਾੜਾ ਮਾੜਾ ਇਕੱਲਾ, ਜਾਂ ਚਾਚਾ ਜੀ ਆਏ ਸੀ ਇਕੱਲੇ ਤੇ ਨਹੀਂ ਵੱਜਾ, ਤੇ ਅੱਧਾ ਪੌਣਾ ਘੰਟਾ ਖਪਦੇ ਰਹੇ। ਤੇ ਫਿਰ ਉਹਨੇ ਨੂੰ ਮੈਂ ਸਕੂਲ ਗਿਆ ਸੀ, ਆ ਗਿਆ ਤੇ ਫਿਰ ਅਸੀਂ ਬੰਨਿਆ। ਅੱਧਾ ਘੰਟਾ ਹੀ ਇੱਥੇ ਲੱਗ ਗਿਆ ਸਾਨੂੰ ਬੰਨਣ ਤੇ, ਪਾਣੀ ਬੜਾ ਤੇਜ਼ ਸੀ।
ਇੱਥੇ ਸਗੋਂ ਡੂੰਘਾ ਬੜਾ ਹੈ।
ਇੱਥੇ ਮਿੱਟੀ ਵੀ ਵਾਹਵਾ ਜਮ੍ਹਾਂ ਹੋਈ, ਜ਼ਿਆਦਾ ਪਿਆ ਇੱਥੇ ਪਾੜ।
ਇੱਥੇ ਬਾਹਲਾ।
ਆਹ ਨਿ ਕਰਤੀ ਬੰਦ, ਇੱਥੇ ਖੁੱਡ ਸੀ ਨਿੱਕੀ,
ਆਹ ਵੇਖਿਆ ਇੱਥੇ।
ਇੱਥੇ ਪਾਣੀ ਜ਼ਿਆਦਾ
ਇੱਥੇ ਤਾਂ
ਜ਼ਿਆਦਾ ਡੂੰਘਾ ਹੋ ਗਿਆ ਇੱਥੇ। ਆਹ ਯਾਰ ਨਿੱਕੀਆਂ ਨਿੱਕੀਆਂ ਪਈਆਂ, ਇਹ ਵੀ ਬੰਦ ਕਰ ਲਈਏ ਖੁੱਡਾਂ,
ਔਰ ਇੱਕ ਹੋਰ ਸੋਚ ਕਰਨਾ ਕਰਨਾ ਕਰ ਆ ਵੇ।
ਜ਼ਿਆਦਾ ਨਾ ਢਾਹ। ਇੱਥੋਂ ਥੱਲੋਂ ਕਰ, ਥੱਲੋਂ ਇੱਥੋਂ। ਇੱਥੇ ਵੀ ਖੁਰੀ ਸੀ ਉਦਣ, ਇਹ ਤਾਂ ਮੈਨੂੰ ਪਤਾ ਨਹੀਂ, ਇਹ ਤਾਂ ਮੈਂ ਅੱਜ ਵੇਖੀ ਏ। ਮੈਂ ਉਦਣ ਇਹ ਮੈਨੂੰ ਲੱਗਦਾ ਦੁਬਾਰਾ ਵਾਲੇ ਮੀਂਹ 'ਚ ਖੁਰੀ ਹੈ ਨਾ, ਪਹਿਲੇ ਦਿਨ ਹੀ ਖੁਰੀ।
ਮੈਨੂੰ ਤਾਂ ਪਤਾ। ਹਾਂ। ਹਮ, ਚਲੋ ਕਿੱਥੇ
ਇੱਥੇ ਵੀ ਵਾਹਵਾ ਹੀ ਏ। ਆਹ ਜ਼ਮੀਨ ਦਾ ਆਪਸ 'ਚ ਘੱਟ ਫਰਕ ਏ ਉੱਚੀ ਨੀਵੀਂ ਦਾ, ਤੇ ਉਸ ਜ਼ਮੀਨ ਦਾ ਜ਼ਿਆਦਾ, ਜਿਹੜਾ ਨਵਾਂ ਨਵਾਂ ਝੋਨਾ ਲੱਗਾ, ਉਹ ਵੀ ਝੋਨਾ ਪਛੇਤਾ ਹੀ ਕਿਸੇ ਲਾਇਆ, ਆਪਣਾ ਵੀ ਪਛੇਤਾ ਹੀ ਝੋਨਾ। ਬਾਕੀ ਝੋਨੇ ਵਧੀਆ ਖਲੋਤੇ ਸਾਰੇ। ਮੱਕੀ ਦੇ ਫਾਇਦੇ ਵੀ ਬੜੇ ਆ ਤੇ ਪਰ ਜਦੋਂ ਝੋਨਾ ਲਾਈਦਾ ਉਦੋਂ ਨੁਕਸਾਨ ਵੀ ਇੱਕ ਨੁਕਸਾਨ ਮੱਕੀ ਦਾ। ਪਾਣੀ ਜ਼ਿਆਦਾ ਹੋ ਜਾਏ ਜਾਂ ਨੁੱਕਰਾਂ ਤੇ ਹਵਾ ਹੁਵਾ ਚੱਲੇ ਤੇ ਆਸ ਇਕੱਠੀ ਹੋ ਜਾਂਦੀ ਬਾਅਦ 'ਚ, ਮੁੱਢੀਆਂ ਜਿਹੀਆਂ ਬੜੀਆਂ ਇਕੱਠੀਆਂ ਹੁੰਦੀਆਂ, ਸਾਰਿਆਂ ਦੇ ਹੋਈਆਂ ਪਈਆਂ।
ਮੁੱਢੀਆਂ ਜਿਹੀਆਂ ਇਕੱਠੀਆਂ ਹੋ ਜਾਂਦੀਆਂ।
ਅੱਗੇ ਕੱਢੀਆਂ ਇੱਥੋਂ ਥੋੜ੍ਹੀਆਂ ਜਿਹੀਆਂ, ਚਾਰ ਚਫੇਰੇ ਹੋਈਆਂ ਪਈਆਂ, ਵਿੱਚ ਵੀ ਰਹਿ ਜਾਂਦੀਆਂ ਐਵੇਂ। ਧੁੱਪ ਨਿਕਲ ਆਈ ਨਾ,
ਹੂੰ।
ਨਾ ਹੀ ਆਵੇ ਮੀਂਹ, ਵੱਟਾਂ ਖੁਰਨਗੀਆਂ ਐਵੇਂ ਸਾਰੀਆਂ ਦੁਬਾਰਾ।
ਸਵੇਰੇ ਸਵੇਰੇ ਤਾਂ ਲੱਗਦਾ ਸੀ ਕਿ ਹੁਣ ਨਹੀਂ ਆਉਂਦਾ।
ਸਵੇਰੇ ਜਦੋਂ ਸਕੂਲ ਜਾਣ ਲੱਗੇ ਸੀ ਉਦੋਂ ਤਾਂ ਬੜੀ ਧੁੱਪ ਸੀ ਹਨਾ, ਉਦੋਂ ਨਹੀਂ ਸੀ ਲੱਗਦਾ ਵੀ ਅੱਜ ਮੀਂਹ ਆਊ।
ਹਾਂ। ਹਾਂ। ਉਦੋਂ ਬਾਅਦ ਇਕੱਠਾ ਹੀ ਆ ਗਿਆ ਵਾਹਵਾ ਸਾਰਾ ਬੱਦਲ।
ਹਾਂ, ਆਪਣੇ ਮੀਂਹ ਹੁਣ ਪੈਣ ਲੱਗਾ, ਬਾਕੀ ਇੱਧਰ ਸਾਈਡ ਸਾਈਡ ਤੇ ਮੀਂਹ ਕਾਫੀ ਦਿਨਾਂ ਦੇ ਪਈ ਜਾਂਦੇ।
ਸਾਉਣ ਦੇ ਮਹੀਨੇ ਦਾ ਪਹਿਲਾ ਮੀਂਹ ਸੀ। ਸਾਉਣ ਦੇ ਮਹੀਨੇ ਦਾ ਪਹਿਲਾ ਮੀਂਹ ਸੀ ਅੱਜ।
ਸਾਉਣ ਦੇ ਮਹੀਨੇ ਦਾ ਪਹਿਲਾ ਵੀ
ਹਾਂ।
ਕਹਿੰਦਾ, ਸਾਉਣ ਦੇ ਮਹੀਨੇ ਦਾ ਪਹਿਲਾ ਮੀਂਹ, ਕੱਲ ਸੰਗਰਾਂਦ ਸੀ, ਦੋ ਸਾਉਣ ਨੂੰ ਪਹਿਲਾ ਮੀਂਹ ਸਾਉਣ ਦੇ ਮਹੀਨੇ ਦਾ। ਇੱਥੇ ਵੀ ਵਾਧੂ ਇਕੱਠੀਆਂ ਹੋਈਆਂ ਪਈਆਂ ਬੱਲੀਆਂ ਜੀਆਂ ਮੁੱਢੀ ਜੇ। ਲੇਬਰ ਜਿਹੜੀ ਝੋਨਾ ਲਾਉਂਦੀ ਉਹ ਵੀ ਪਰੇਸ਼ਾਨ ਹੁੰਦੀ ਏ, ਤੇ ਆਪਾਂ ਜਿਵੇਂ ਕਣਕ ਜ਼ੀਰੋ ਕਰਨੀ ਹੁੰਦੀ ਉਦੋਂ ਵੀ ਉਹ ਪੁੱਟੀਆਂ ਜਾਂਦੀਆਂ ਫਿਰ ਦੁਬਾਰਾ, ਜਾਂ ਤਾਂ ਉਦੋਂ ਵਾਹੀਏ ਤੇ ਫਿਰ ਵੀ ਚੱਲ ਕੁਤਰੀਆਂ ਜਾਣ ਤਵੀਆਂ ਨਾਲ, ਪਰ ਆਪਾਂ ਜ਼ੀਰੋ ਕਰਨੀ ਹੁੰਦੀ। ਆ ਤੁਹਾਨੂੰ ਚੀਜ਼ ਵਿਖਾਵਾਂ ਇੱਕ, ਦੇਸੀ ਖਾਦ ਗੜੋਏ। ਇਹ ਉਹ ਦਿਨ ਮੀਂਹ ਪਿਆ ਬੜੇ ਨਿਕਲੇ ਸੀ ਤੇ ਇਹ ਚ ਵੜ ਵੁੜ ਆਏ ਉਹ ਦਿਨ ਪੈਪਾਂ 'ਚ ਹੈਗੇ ਆ ਨਾ ਜੀ ਤੁਰਦੇ।
ਹਮ। ਇਹ ਏਡੀ ਛੇਤੀ ਨਹੀਂ ਮਰਦੇ।
ਚੱਲ ਆਪਾਂ ਮਾਰ ਕੇ ਲੈਣਾ ਕੀ, ਆਪਣੇ ਵਾਸਤੇ ਤਾਂ ਵਧੀਆ ਹੀ। ਜਿਹੜੇ ਵੀਰ ਭਰਾ ਆਪਣੇ ਨਾਲ ਨਵੇਂ ਜੁੜੇ ਆ ਤੇ ਉਹ ਆਪਣਾ ਚੈਨਲ ਤੇ ਜਾ ਕੇ ਬਾਕੀ ਵੀਡੀਓ ਵੀ ਵੇਖ ਸਕਦੇ ਆ। ਆਪਾਂ ਪਾਈਆਂ ਸੀ ਦੋ ਤਿੰਨ ਵੀਡੀਓ ਪਾਈਆਂ ਪਹਿਲੋਂ, ਚਾਰ ਪਾਇਆ ਸੀ ਮੱਕੀ ਦਾ, ਉਹਦੀਆਂ ਪਾਈਆਂ, ਤੇ ਉਹ ਜ਼ਰੂਰ ਵੇਖੋ ਜਾ ਕੇ। ਵਧੀਆ ਲੱਗੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ, ਤੇ ਹੋਰ ਵੀ ਸ਼ੇਅਰ ਕਰਿਓ ਅੱਗੇ ਅੱਗੇ। ਕਿ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Dhillonbrother dairyfarm ਦੇ ਨਾਂ ਤੇ, ਤੇ ਫੇਸਬੁੱਕ ਤੇ ਵੀ ਆ ਸੇਮ ਨਾਂ ਤੇ Dhillonbrother dairyfarm, ਤੇ ਉੱਥੇ ਜਾ ਕੇ ਵੀ ਫੋਲੋ ਕਰੋ ਆਪਾਂ ਨੂੰ। ਆਪਾਂ ਡੇਲੀ ਬੇਸਿਸ ਤੇ ਵੀਡੀਓ ਕੋਈ ਨਾ ਕੋਈ ਪਾਈ ਦੀ ਹੈ। ਵੱਡੇ ਢਿੱਲੋਂ ਸਾਹਿਬ ਵੀ ਪਹੁੰਚ ਪਏ ਖੇਤ,
ਪਾਪਾ ਵੀ ਆ ਗਏ।
ਚਾਚਾ ਜੀ। ਔਰ ਹਾਂਜੀ ਜੀ ਆਇਆਂ ਨੂੰ, ਪਹੁੰਚ ਪਏ।
ਹੋਰ
ਕੀ ਸਮਾਚਾਰ ਮੀਂਹ ਦਾ?
ਮੀਂਹ ਨੇ ਬਸ ਬਸ ਕਰਾਈ ਪਈ।
ਇਹ ਉਦਣ ਉੱਥੋਂ ਮਤਲਬ ਦੁਬਾਰਾ ਟੁੱਟੀ ਆ ਨਾ ਸ਼ਾਮ ਨੂੰ, ਜਿੱਦਣ ਆਪਾਂ ਦਿਨੇ ਬੰਨ ਕੇ ਗਏ ਆ,
ਪਾਪਾ ਬਾਹਰ ਬਣ ਕੇ
ਦੁਬਾਰਾ ਆਏ ਸੀ ਨਾ ਬੰਨਣ।
ਅੱਗੇ ਵੱਟ ਤੋਂ ਇੱਧਰ ਟੁੱਟੀ ਸੀ ਦਿਨੇ, ਸ਼ਾਮ ਨੂੰ ਇੱਧਰ ਟੁੱਟੀ।
ਹਾਂ, ਅੱਗੇ ਇਧਰੋਂ ਟੁੱਟੀ ਜਦੋਂ ਦੁਪਹਿਰੇ ਬੰਨ ਕੇ ਗਏ ਆ, ਸ਼ਾਮੀ ਮੀਂਹ ਆਇਆ, ਫਿਰ ਉਹ ਨੱਕੇ ਕੋਲੋਂ ਦੁਬਾਰਾ ਟੁੱਟ ਗਈ। ਤਿੰਨ ਚਾਰਾਂ ਥਾਵਾਂ ਤੋਂ ਵੱਟ ਖੁਰੀ ਆਪਣੀ ਮੀਂਹ ਕਰਕੇ। ਤਿੰਨ ਚਾਰ ਦਿਨ ਹੋ ਗਏ ਮੀਂਹ ਪਈ ਜਾਂਦਾ, ਚਾਰ ਪੰਜ ਦਿਨ ਹੀ ਹੋ ਗਏ ਹੁਣ।
ਵੱਡੇ ਕੋਸਾ ਵੀ ਆ ਗਏ।
ਮੁੱਢੀ ਨਹੀਂ ਕੱਢਣੀਆਂ, ਗੋਠੇ 'ਚ ਹੀ ਜੁੜ ਗਈਆਂ ਜੀ।
ਉਹ ਮੈਂ ਅੱਗੇ ਕਹਿਣ ਡਿਆ, ਮੈਂ ਇੱਕੋ ਹੀ ਨੁਕਸਾਨ ਮੱਕੀ ਦਾ, ਮੁੱਢੀਆਂ ਬੜੀਆਂ ਜੁੜਦੀਆਂ ਗੁੱਠਾਂ 'ਚ।
ਵੱਡੇ ਕੋਸਾ ਵੀ ਆ ਗਏ। ਓ
ਸਭ ਤੋਂ ਵੱਡੇ ਢਿੱਲੋਂ ਸਾਹਿਬ ਵੀ ਆ ਗਏ, ਪਾਪਾ ਜੀ।
ਆਇਆ ਨਹੀਂ ਪੜਨੀ ਪੈਣੀ ਆਪਾਂ ਨੂੰ, ਮੇਰੀ ਆਪਾਂ ਨੂੰ ਪੜਨੀ ਪੈਣੀ।
ਹੈਂ, ਪੁੱਟ ਲਾਂਗੇ। ਜਿੰਨੇ ਮਰਜ਼ੀ ਵਧੀਆ ਵਧੀਆ ਬੂਟ ਲੈ ਲਓ, ਮਹਿੰਗੇ ਮਹਿੰਗੇ ਲੈ ਲਓ, ਆ ਜਿਹੜਾ ਸਵਾਦ ਝੋਨੇ 'ਚ ਤੁਰਨ ਦਾ ਨਾ, ਇਹ ਨਹੀਂ ਕਿਤੇ ਮਿਲਦਾ। ਐ ਪੋਲਾ ਪੋਲਾ ਥਾਂ। ਕਿੱਥੇ ਲਿਆਈਏ ਪਨੀਰੀ?
ਉਹ ਗੁੱਟ 'ਚ ਖਲੋਤੀ ਆਪਣੀ।
ਨਹੀਂ, ਉਹ ਪੁੱਟੀ ਪਈ ਹੈ ਨਾ ਮੋਗੀ ਕੋਲ ਥੋੜੀ ਜੀ।
ਨਹੀਂ ਲਿਆਈਏ ਕਿੱਥੇ, ਪਤਾ ਤਾਂ ਸਾਨੂੰ ਹੈ ਕਿੱਥੇ ਆ।
ਕਿਹੜੀ ਮੋਗੀ?
ਉਹ ਵੇ।
ਲਿਆਓ।
ਮੈਂ ਲੈ ਕੇ ਆਉਣਾ ਫਿਰ।
ਪਈ ਏ, ਪੁੱਟੀ ਪਈ ਏ।
ਹਾਂ,
ਹਾਂ, ਥੱਲੇ ਲਾਓ ਵੱਡੀ ਵਾਟ ਨਾ।
ਅੱਛਾ, ਅਸੀਂ
ਹੋਰ ਕਿੰਨੇ
ਅਸੀਂ ਆਪਾਂ ਹੀ ਲਾਉਣੀ, ਹੋਰ ਕਿੰਨੇ ਲਾਉਣੀ?
ਆਪਾਂ ਨੂੰ ਲੱਭ ਬਣਾ ਲਾ ਫਿਰ।
ਚੱਲ ਲਾ ਦੇ ਵੱਟ ਦੇ ਨਾਲ ਨਾਲ ਲਾਉਣੇ ਝੋਨਾ ਥੱਲੇ ਇੱਕ ਇੱਕ ਜਿਹੜੀ ਲੱਗਣੀ ਮਾੜੀ ਮਾੜੀ।
ਅੱਧੀਆਂ ਕਰਕੇ ਤਾਂ ਲੱਗਿਆ ਨੀ, ਅੱਧੀਆਂ ਕਰਕੇ ਤਾਂ ਲੱਗਿਆ ਨੀ।
ਕਿਵੇਂ? ਹਾਂ ਚੱਲ ਹੁਣ ਲਾ ਦਿੰਨੇ ਆ, ਇੱਕ ਇੱਕ ਤੀਲਾ ਲੱਗਣਾ ਵੱਟ ਦੇ ਨਾਲ ਨਾਲ, ਨਾਲੇ ਸਿੱਖ ਲਾਂਗੇ ਕਿਵੇਂ ਲੱਗਦਾ। ਸਾਰਾ ਝੋਨਾ ਉਦਣ ਪੁੱਟਿਆ ਇੱਥੋਂ ਕਹੀਆਂ ਨਾਲ, ਮਿੱਟੀ ਪੁੱਟ ਪੁੱਟ ਕੇ ਸਾਰਾ ਝੋਨਾ ਪੁੱਟਿਆ ਗਿਆ। ਨੇੜੇ ਤੇ ਮਿੱਟੀ ਰਹਿ ਨਹੀਂ ਜਾਂਦੀ ਵੱਟ ਬੰਨਣ ਨੂੰ। ਇੰਨਾ ਇੰਨਾ ਥਾਂ ਖਰਾਬ ਹੋਇਆ ਸਾਰੇ, ਇੱਥੇ ਵੀ ਇੰਨਾ, ਉਹ ਉੱਥੇ ਵੀ, ਉਹ ਉੱਥੇ ਵੀ। ਇੱਥੇ ਹੁਣ ਦੁਬਾਰਾ ਲਾਉਣਾ ਪੈਣਾ ਝੋਨਾ। ਸ਼ਿਕਾਰੀ ਲੱਭ ਹੀ ਲਿਆਇਆ ਪਨੀਰੀ,
ਮੇਰੀ ਵੱਧ ਲਾਉਣ ਵਾਲੇ ਬੜੋ
ਬੜੀ ਤੇਜ਼ ਨਿਗਾਹ ਇਹਦੀ, ਜਿਹੜੀ ਚੀਜ਼ ਕਿਸੇ ਨੂੰ ਨਹੀਂ ਵੇਖਦੀ ਇਹ ਲੱਭ ਲਿਆਉਂਦਾ। ਇੱਥੇ ਲਾਉਣਾ ਪੈਣਾ ਤੇ ਉਹ ਮਾੜਾ ਮਾੜਾ ਸਾਰੀ ਐ ਨਾਲ ਨਾਲ।
ਤਾਂ ਫਿਰ ਮੈਂ ਆ ਮੈਦਾਨ ਚ ਆਉਣਾ ਹੀ ਪੈਣਾ ਮੈਦਾਨ ਚ।
ਕਿਵੇਂ ਲਾ, ਤੇਰੀ ਵੀਡੀਓ ਬਣਾਵਾਂ,
ਵੀਡੀਓ ਨਹੀਂ ਬਣਾਉਣੀ, ਲਾਉਣਾ ਨਹੀਂ ਮੈਨੂੰ ਆਉਂਦਾ।
ਬਣੂਗੀ ਵਧੀਆ ਤਾਂ ਲਾਈ ਉਹਨੇ।
ਬਣਾਈ ਆ ਫਿਰ ਲੋਕ ਵੀ ਵੇਖ ਲੈਣ।
ਲੈ ਤੈਨੂੰ ਤਾਂ ਲਾਉਂਦਾ ਝੋਨਾ ਲਾਉਣਾ, ਆਪਾਂ ਐਵੇਂ ਲੇਬਰ ਕਰੀ ਦੀ।
ਅਗਲੀ ਵਾਰੀ ਮੈਂ ਵੀ ਲੱਗ ਅਗਲੀ ਵਾਰੀ ਮੈਂ ਵੀ ਲੱਗ ਲੱਗ ਜਾ ਲੱਭ ਜਾ।
ਐਤਕੀ ਆਪਾਂ ਕੱਲਾ ਹੀ ਲਾ ਲਾਂਗੇ ਅਗਲੀ ਵਾਰੀ।
ਹੋਰ ਸਾਲ ਪਹਿਲਾਂ ਲੱਗਣਾ ਪੈਣਾ ਜਿਹੜੀ ਹਿਸਾਬ ਨਾਲ,
ਆ ਇੱਥੇ ਵੀ ਲਾ ਦੀ ਦੋ ਬੂਟੇ, ਆਹ ਤੇਰੇ ਪੈਰਾਂ 'ਚ, ਆਹ ਤੇਰੇ ਪੈਰਾਂ 'ਚ ਦੋ ਬੂਟੇ, ਉੱਥੇ ਵੀ ਲਾ ਦੇ।
ਸਾਲ ਪਹਿਲਾਂ ਲੱਗਣਾ ਪੈਣਾ ਜਿਹੜੀ ਹਿਸਾਬ ਨਾਲ ਆਪਣੀ ਸਪੀਡ ਹੈ।
ਤੇ ਲਾ, ਮੈਂ ਕਹੀ ਲੈ ਕੇ ਆਇਆ, ਆਪਾਂ ਉਹ ਗੋਠੇ 'ਚ ਮਿੱਟੀ ਚੁੱਕਣੀ ਪੈਣੀ ਤਿੰਨ ਚਾਰ ਟੱਪੇ।
ਲਿਆ ਫਿਰ ਮੈਂ
ਸਵਾਗਤ ਹੈ ਪਾਪਾ ਜੀ ਤੁਹਾਡਾ ਇੱਕ ਵਲੌਗ 'ਚ। ਦਾਤਰੀ ਕੀ ਕਰਨੀ
ਝੋਨਾ ਵੱਢਣਾ,
ਹੈ?
ਝੋਨਾ ਵੱਢਣਾ।
ਝੋਨਾ ਹੁਣ ਤੇ ਲਾਇਆ ਜੇ।
ਬੀ ਬਣਾ ਕੇ ਰੱਖ ਲਈਏ।
ਅੱਛਾ ਟਾਈਮ ਨਾਲ ਹੀ। ਕੀ ਗੱਲਬਾਤ ਫਿਰ?
ਗੱਲਬਾਤ ਠੀਕ ਆ, ਵੱਟਾਂ ਕਿਨੇ ਤੋੜੀਆਂ? ਪੈਰ ਕੋ ਰੱਖਦੇ ਜਿੱਥੇ
ਇਹ ਉਹ ਚੜਿਆ ਅੱਗੇ ਵੱਟ ਤੇ ਟੱਪਣ ਲੱਗਾ, ਤੇ ਮੈਂ ਉਹ ਕਹੀ ਲਿਆਉਣਾ, ਉਹ ਪਈ ਨੱਕੇ 'ਚ, ਤੇ ਉਹ ਤੋਂ ਮਿੱਟੀ ਪੁੱਟਣ ਵਾਲੀ ਦੂਜਾ ਗੋਠੇ 'ਚ ਚੁੱਕਣੀ ਪੈਣੀ ਤਿੰਨ ਚਾਰ ਟੱਪੇ
ਪੱਕਾ ਥਾਂ ਯਾਰ।
ਲੱਗ ਜਾਣੇ ਆ।
ਇੱਥੇ ਪੱਕਾ ਯਾਰ, ਇੱਥੇ ਪੂਰਾ।
ਲੱਗ ਜਾਣੇ ਯਾਰ ਹੁਣੇ। ਮੈਂ ਖਲੋਤਾ ਰਿਹਾ, ਪੋਲਾ ਥਾਂ ਏ,
ਜਿੱਥੇ ਨਹੀਂ ਲੱਗਦਾ ਰਹਿੰਦਾ, ਜਿੱਥੇ ਲੱਗਦਾ ਉੱਥੇ ਘੁੰਮੋ। ਜਿੰਨਾ ਥਾਂ ਵਿਹਲਾ ਰੱਖਿਆ ਨਹੀਂ ਸੱਠ ਮਣ ਨਿਕਲ, ਉਹ ਵੀ ਸਾਰੀ ਚੁੱਕ ਕੇ ਇਹਦੇ ਵਿੱਚ ਕਰ ਦੇ।
ਟੋਏ ਚ।
ਹਾਂ, ਤੇ ਟੱਪਾ ਟੱਪਾ ਹੋਰ ਲਾਉਣਾ ਲਾ ਦੇ।
ਅੰਦਰਲੇ ਪਾਸੇ ਲਾ ਦੋ ਟੱਪਾ ਟੱਪਾ।
ਇਹ ਮਿੱਟੀ ਜੋ ਦਿੱਤੀ ਜੋ ਡੂੰਘਾ ਹੋ ਗਿਆ।
ਜਾਂ ਤਾਂ ਭਰ ਕੇ ਫੜਾ ਫਿਰ।
ਇੱਥੇ ਲਾਤੀ ਮਿੱਟੀ, ਨਾਲੇ ਆ ਇੱਥੋਂ ਚੁੱਕੀ ਗਈ ਜਿਹੜੀ ਅੱਗੇ ਇਕੱਠੀ ਹੋਈ ਸੀ, ਨਾਲੇ ਵੱਟ ਤਕੜੀ ਹੋ ਗਈ। ਇਹਨੇ ਲਾਇਆ ਝੋਨਾ। ਇੱਥੇ ਵੀ ਲਾਤੀ ਮਿੱਟੀ, ਨਾਲੇ ਆ ਅੱਗੋਂ ਸਾਰੀ ਮਿੱਟੀ ਚੁੱਕੀ ਗਈ। ਐਵੇਂ ਉਹ ਉੱਥੇ ਕਰਦੇ ਆ, ਉੱਥੋਂ ਵੀ ਚੁੱਕਦੇ ਨੇ ਸਾਰੀ ਅੱਗੋਂ। ਉੱਥੇ ਲੱਗ ਗਿਆ ਝੋਨਾ, ਹੁਣ ਆ ਉੱਥੇ ਲਾਉਣੇ ਆ ਤੇ ਪਨੀਰੀ ਲਈ ਚੱਲੇ। ਨਾਲ ਲੇਬਰ ਵੀ ਆ ਗਈ, ਉੱਥੇ ਲਾਉਣੇ ਜਾ ਕੇ। ਵਾਹ ਬਾਈ ਹੜਾ ਉਹ ਉੱਥੋਂ ਕੱਢਤੀ, ਉਹ ਉੱਥੇ ਵੀ ਹੈਗੇ ਸੀ, ਉਹ ਵੀ ਕੱਢਤੇ ਤੇ ਆ ਵੀ ਨਿਕਲ ਗਏ। ਇੱਥੇ ਵੀ ਝੋਨਾ ਲਾ ਦਿੰਨੇ। ਵਾਹ ਵਾਹ ਥਾਂ ਰਹਿ ਗਿਆ। ਇਹ ਇੱਥੇ ਲਾਇਆ ਤੇ ਨਹੀਂ ਸੀ ਝੋਨਾ, ਤੇ ਇਹ ਕਿੱਥੇ ਗਿਆ?
ਲਾਇਆ ਸੀ। ਨੇਰੀ ਨਾ
ਇਹ ਝੋਨੇ ਪੁੱਟ ਕੇ ਲੈ ਗਈ।
ਤਰ ਗਈਆਂ ਨਾ, ਪਾਣੀ ਬੜਾ
ਅੱਛਾ, ਮਾਹੌਲ ਇੱਕ ਨੰਬਰ
ਪੂਰਾ।
ਤਾਂ ਇੱਥੇ ਵੀ ਇੱਕ ਨੰਬਰ ਹੈ ਤੇ ਇੱਧਰ ਵੀ ਇੱਕ ਨੰਬਰ ਹੀ ਹੋਇਆ ਪਿਆ। ਇੱਕ ਪਤਾ ਵੀ ਪਤਾ ਨਹੀਂ ਕਿਹੜੇ ਵੇਲੇ ਇਹਨੇ ਬਾਹਰ ਆਉਣਾ, ਦੱਸਣਾ ਵੀ ਨਹੀਂ ਇਹਨੇ ਦਾ। ਇਹ ਕੀ ਸੀ?
ਲਾਓ ਗਾਚੀ, ਮੇਰੇ ਮਗਰ ਆ ਗਈ।
ਗਾਚੀ
ਉੱਤੋਂ ਪੁੱਟ ਕੇ ਲੱਗੀ ਉੱਤੋਂ ਪੁੱਟ ਗਈ ਗਾਚੀ।
ਹੈਂ ਕੀ? ਉਹ ਚੁੱਕੋ ਟਿੱਬੀ, ਨਾਲੇ ਝੋਨਾ ਲੱਗ ਜਾਊਗਾ।
ਉਹ ਚੁੱਕਦੇ ਆ ਨਾ, ਜਿਵੇਂ ਆਪਾਂ ਥੱਲੋਂ ਟਿੱਬੀ ਚੁੱਕੀ ਉਹ ਉੱਥੇ, ਐਵੇਂ ਇੱਥੋਂ ਚੁੱਕਦੇ ਆ, ਝੋਨਾ ਲਾ ਲਾਂਗੇ ਨਾਲੇ।
ਚੱਲ ਫਿਰ।
ਚਲੋ,
ਚੱਲ, ਇੱਕ ਦੋ ਤਿੰਨ।
ਇੱਕ ਦੋ ਤਿੰਨ, ਰੈਡੀ ਸਟੈਡੀ ਗੋ।
ਲੇਬਰ ਝੋਨਾ ਲਾਈ ਜਾਂਦੀ।
ਆਹੋ, ਲੇਬਰ ਝੋਨਾ ਲਾਈ ਜਾਂਦੀ। ਅੱਗੇ ਮੈਂ ਕਹਿੰਦਾ, ਅੱਗੇ ਕਹਿੰਦਾ ਵੀ ਅਗਲੀ ਵਾਰ ਝੋਨਾ ਆਪਾਂ ਹੀ ਲਾ ਲਾਂਗੇ ਸਾਰਾ, ਲੇਬਰ ਕਰਨ ਦੀ ਲੋੜ ਹੀ ਨਹੀਂ। ਪਰ ਆਂਦਾ ਲਾਉਣਾ ਛੇ ਮਹੀਨੇ ਪਹਿਲਾਂ ਪੈਣਾ, ਟਾਈਮ ਬੜਾ ਲੱਗਣਾ। ਸਲੋ ਹੈ ਨਾ ਸਪੀਡ, ਲੋ ਲੋ ਚ ਚੱਲਦੀ, ਲੋ ਚ।
ਮਸ਼ੀਨ ਨਿੱਕੀ ਆ।
ਮੈਂ ਆਪਾਂ ਉਹ ਉਥੋਂ ਭਰਦਾ ਟੱਪਿਆ, ਤੁਸੀਂ ਇੱਥੇ ਲਾਈ ਆਇਓ। ਕਿੰਨਾ ਨੀਵਾਂ, ਇੰਨਾ ਮਿੱਟੀ ਖੁਰ ਗਈ ਸਾਰੀ, ਐ ਇਕੱਠੀ ਹੋ ਗਈ। ਚੁੱਕ ਕੇ ਸਾਰੀ ਹੁਣ ਇਹਦੇ ਉੱਤੇ ਲਾਵਾਂਗੇ ਤੇ ਇੱਕ ਤਾਂ ਵੱਟ ਤਕੜੀ ਹੋ ਜਾਊ ਤੇ ਇੱਕ ਇੱਥੇ ਝੋਨਾ ਲੱਗ ਜੂ, ਕੋਈ ਚਾਰ ਮਣ ਨਿਕਲ ਆਊਗਾ, ਫਾਇਦਾ ਹੀ ਹੈ। ਲਓ ਜੀ, ਆ ਵੀ ਬੰਨ ਦੀ ਵੱਟ ਲਾਤੀ ਇੱਕ ਇੱਕ ਗਾਚੀ ਉੱਤੇ। ਇੰਨੀ ਕੁ ਰਹਿ ਗਈ ਮਿੱਟੀ ਤੇ ਉਹ ਇੱਥੇ ਸੁੱਟ ਲਾਂਗੇ, ਫਿਰ ਉਹ ਉੱਥੇ ਬੰਨਦੇ ਆ। ਤੇ ਝੋਨਾ ਲਾ ਗਈ ਲੇਬਰ ਆਪਣੀ, ਪਨੀਰੀ ਪੁੱਟਣ ਗਈ। ਉਹ ਉਹ ਗਏ, ਉਹ ਉੱਥੇ ਲਾਉਣੇ, ਹੁਣ ਚੱਲਦੇ। ਆ ਵੀ ਥਾਂ ਹੋ ਗਈ ਸਾਫ਼, ਇੱਥੇ ਵੀ ਲਾਉਣੇ ਆ ਝੋਨਾ ਤੇ ਪਨੀਰੀ ਪੁੱਟ ਕੇ ਲਿਆਉਂਦੇ ਤੇ ਇੱਥੇ ਵੀ ਲਾਉਣੇ ਆ। ਐ ਸਾਰੇ ਲੱਗਣਾ ਨਾਲ ਨਾਲ ਉਹ ਉੱਥੋਂ ਤੱਕ।
ਬਾਕੀ ਝੋਨਾ ਇੱਕ ਨੰਬਰ ਖਲੋਤਾ। ਲਓ ਜੀ, ਆਪਣਾ ਕੰਮ ਨਿਬੜ ਗਿਆ। ਜਿੱਥੇ ਵਾਟਾਂ ਖੁਰੀਆਂ ਸੀ, ਮਿੱਟੀ ਵੀ ਚੁੱਕੀ ਗਈ ਤੇ ਝੋਨਾ ਵੀ ਲੱਗ ਗਿਆ ਉੱਥੇ। ਤੇ ਅੱਜ ਦੀ ਵੀਡੀਓ ਕਰਦੇ ਆ ਇੱਥੇ ਖਤਮ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।